ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਆਪਣੀ ਅੱਜ ਦੀ ਇਹ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਆਪ ਜੀ ਦੇ ਚਰਨਾਂ 'ਚ ਬੇਨਤੀ ਹੈ ਕਿ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਅੰਤ ਤੱਕ ਪੂਰਾ ਧਿਆਨ ਦੇ ਨਾਲ ਜ਼ਰੂਰ ਸੁਣਨਾ, ਕਿਉਂਕਿ ਅੱਜ ਦੀ ਵੀਡੀਓ ਦੀ ਇਹ ਜਾਣਕਾਰੀ ਆਪ ਜੀ ਦੇ ਬਹੁਤ ਕੰਮ ਆਵੇਗੀ, ਆਪ ਜੀ ਦੀ ਜ਼ਿੰਦਗੀ ਨੂੰ ਬਦਲ ਦੇਵੇਗੀ। ਜੇਕਰ ਤੁਸੀਂ ਉਹ ਪਰਮਪਿਤਾ ਪਰਮਾਤਮਾ ਜੀ ਦੇ ਉੱਤੇ ਵਿਸ਼ਵਾਸ ਰੱਖਦੇ ਹੋ, ਹਰ ਰੋਜ਼ ਉਹਨਾਂ ਦਾ ਨਾਮ ਜਪਦੇ ਹੋ, ਤਾਂ ਤੁਸੀਂ ਸੱਚੀ ਬਹੁਤ ਵੱਡੇ ਭਾਗਾਂ ਵਾਲੇ ਹੋ, ਕਰਮਾਂ ਵਾਲੇ ਹੋ। ਹਰ ਰੋਜ਼ ਸਤਿਗੁਰੂ ਸੱਚੇ ਪਾਤਸ਼ਾਹ ਜੀ ਦਾ ਸ਼ੁਕਰਾਨਾ ਕਰਿਆ ਕਰੋ ਕਿ ਵਾਹਿਗੁਰੂ ਜੀ ਨੇ ਤੁਹਾਡੇ ਤੇ ਇਹ ਕਿਰਪਾ ਕੀਤੀ ਆ, ਕਿਉਂਕਿ ਸੰਗਤ ਜੀ, ਉਹ ਸਤਿਗੁਰੂ ਸੱਚੇ ਪਾਤਸ਼ਾਹ ਜੀ ਦਾ ਸੱਚਾ ਨਾਮ ਅਸੀਂ ਉਹਨਾਂ ਦੀ ਮਰਜ਼ੀ ਤੋਂ ਬਿਨਾਂ ਨਹੀਂ ਜਪ ਸਕਦੇ। ਜਦੋਂ ਮਾਲਕ ਦੀ ਬਹੁਤ ਖੁਸ਼ੀ ਹੁੰਦੀ ਆ, ਮਾਲਕ ਦੀ ਮਰਜ਼ੀ ਹੁੰਦੀ ਆ, ਤਾਂ ਮਹਾਂਪੁਰਖ ਜੀ ਕਹਿੰਦੇ ਕੋਈ ਮਨੁੱਖ ਉਹਨਾਂ ਦਾ ਨਾਮ ਜਪ ਸਕਦਾ ਹੈ। ਤਾਂ ਜੇ ਤੁਸੀਂ ਜਪ ਰਹੇ ਹੋ ਤਾਂ ਸਮਝ ਲਓ ਵਾਹਿਗੁਰੂ ਜੀ ਦੀ ਤੁਹਾਡੇ ਤੇ ਬਹੁਤ ਕਿਰਪਾ ਹੈ। ਤੇ ਜੇਕਰ ਅਜੇ ਤੱਕ ਇਹ ਕਿਰਪਾ ਨਹੀਂ ਹੋਈ ਤਾਂ ਹਰ ਰੋਜ਼ ਰਾਤ ਨੂੰ ਸੌਣ ਤੋਂ ਪਹਿਲਾਂ ਵਾਹਿਗੁਰੂ ਅਕਾਲ ਪੁਰਖ ਜੀ ਦੇ ਅੱਗੇ ਹੱਥ ਜੋੜ ਕੇ ਬੇਨਤੀ ਕਰਨੀ ਆ ਕਿ ਸਤਿਗੁਰ ਸੱਚੇ ਪਾਤਸ਼ਾਹ ਮੇਰੇ ਤੇ ਵੀ ਇਹ ਕਿਰਪਾ ਕਰੋ, ਮੇਰੀ ਵੀ ਝੋਲੀ ਦੇ ਵਿੱਚ ਅੰਮ੍ਰਿਤ ਵੇਲੇ ਦੀ ਦਾਤ, ਅੰਮ੍ਰਿਤ ਵੇਲੇ ਦੇ ਨਿਤ ਨੇਮ ਦੀ ਦਾਤ ਪਾਓ। ਸਤਿਗੁਰ ਸੱਚੇ ਪਾਤਸ਼ਾਹ ਮੇਰੇ ਤੇ ਵੀ ਕਿਰਪਾ ਕਰੋ। ਹੇ ਮਹਾਰਾਜ ਸੱਚੇ ਪਾਤਸ਼ਾਹ, ਮੈਂ ਵੀ ਆਪ ਜੀ ਦੀ ਮਿੱਠੀ ਨਿੱਘੀ ਪਿਆਰੀ ਗੋਦ ਦਾ ਨਿੱਘ ਮਾਣਨਾ ਚਾਹੁੰਦਾ ਹਾਂ। ਹਰ ਰੋਜ਼ ਰਾਤ ਨੂੰ ਸੌਣ ਤੋਂ ਪਹਿਲਾਂ ਗੁਰੂ ਚਰਨਾਂ ਦੇ ਵਿੱਚ ਇਹ ਅਰਦਾਸ ਬੇਨਤੀ ਕਰੋ, ਸਮੇਂ ਸਿਰ ਸੌਂ ਜਾਓ। ਰਾਤ ਨੂੰ ਵਾਹਿਗੁਰੂ ਜੀ ਦਾ ਜਾਪ ਕਰਦਿਆਂ ਹੋਇਆਂ ਸੌਵੋ ਜਾਂ ਮੂਲ ਮੰਤਰ ਜੀ ਦਾ ਜਾਪ ਕਰਦਿਆਂ ਹੋਇਆਂ ਸੌਵੋ, ਤਾਂ ਦੇਖਣਾ ਤੁਹਾਨੂੰ ਅਲਾਰਮ ਲਗਾਉਣ ਦੀ ਲੋੜ ਨਹੀਂ ਪਵੇਗੀ। ਸਤਿਗੁਰ ਸੱਚੇ ਪਾਤਸ਼ਾਹ ਸਾਡੇ ਅੰਦਰ ਦੀ ਤੜਫ ਦੇਖ ਕੇ, ਸਾਡੇ ਹਿਰਦੇ ਦਾ ਪ੍ਰੇਮ ਪਿਆਰ ਵੇਖ ਕੇ ਪਲ ਦੀ ਦੇਰੀ ਨਹੀਂ ਲਾਉਂਦੇ। ਸਤਿਗੁਰ ਸੱਚੇ ਪਾਤਸ਼ਾਹ ਬਹੁਤ ਛੇਤੀ ਕਿਰਪਾ ਕਰ ਦਿੰਦੇ ਆ। ਜੋ ਵੀ ਕਮੀ ਆ ਉਹ ਸਾਡੇ ਵਿੱਚ ਆ, ਸਾਡੇ ਹਿਰਦੇ ਦੇ ਵਿੱਚੋਂ ਪਰਮਪਿਤਾ ਪਰਮਾਤਮਾ ਜੀ ਦੇ ਪ੍ਰਤੀ ਪ੍ਰੇਮ ਪਿਆਰ ਪੈਦਾ ਹੋ ਜਾਵੇ, ਅਸੀਂ ਸਤਿਗੁਰ ਸੱਚੇ ਪਾਤਸ਼ਾਹ ਜੀ ਦੇ ਦੱਸੇ ਹੋਏ ਰਾਹ ਤੇ ਚੱਲਣਾ ਸ਼ੁਰੂ ਕਰ ਦਈਏ ਤਾਂ ਗੁਰੂ ਸਾਹਿਬ ਜੀ ਦੀ ਕਿਰਪਾ ਆਪਣੇ ਆਪ ਵਰਤਣੀ ਸ਼ੁਰੂ ਹੋ ਜਾਂਦੀ ਆ। ਸੋ ਇਹ ਕਿਰਪਾ ਹਰ ਰੋਜ਼ ਮਹਾਰਾਜ ਜੀ ਤੋਂ ਮੰਗਣੀ ਆ ਕਿ ਸਤਿਗੁਰ ਸੱਚੇ ਪਾਤਸ਼ਾਹ ਜਿਵੇਂ ਤਿਵੇਂ ਕਰੋ, ਬਸ ਇਹ ਕਿਰਪਾ ਕਰ ਦਵੋ, ਆਪਣੀ ਮੱਤ ਬੁੱਧ ਮੈਨੂੰ ਬਖਸ਼ੋ, ਆਪਦੇ ਦੱਸੇ ਹੋਏ ਅਨੁਸਾਰ ਮੇਰੇ ਤੋਂ ਸਾਰੇ ਕੰਮ ਕਰਵਾ ਲਓ, ਨਿਤ ਦਾ ਅੰਮ੍ਰਿਤ ਵੇਲਾ, ਨਿਤ ਦਾ ਨੇਮ ਬਖਸ਼ੋ। ਤੇ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਦਾ ਵਿਸ਼ਾ ਹੈ ਕਿ ਕੱਲ ਨੂੰ ਨਵੇਂ ਸਾਲ ਦੀ ਸ਼ੁਰੂਆਤ ਆਪਾਂ ਕਿੰਜ ਕਰਨੀ ਆ।
ਜੇਕਰ ਸਾਰੀ ਰਾਤ ਭਜਨ ਬੰਦਗੀ ਕੀਤੀ ਫਿਰ ਤਾਂ ਉਹਦੇ ਨਾਲ ਦੀ ਤਾਂ ਰੀਸ ਹੀ ਨਹੀਂ ਆ, ਪਰ ਜੇਕਰ ਤੁਸੀਂ ਰਾਤ ਸੌਂ ਕੇ ਲੰਘਾ ਲਈ ਆ ਤਾਂ ਫਿਰ ਅੰਮ੍ਰਿਤ ਵੇਲਾ ਮਿਸ ਨਹੀਂ ਹੋਣ ਦੇਣਾ। ਕਿਉਂਕਿ ਕਈ ਭੈਣ ਭਰਾ ਕਹਿ ਦਿੰਦੇ ਵੀ ਅਸੀਂ ਪੂਰੇ ਦਿਨ ਦੇ ਕੰਮਕਾਰ ਕਰਕੇ ਥੱਕੇ ਟੁੱਟੇ ਹੁੰਦੇ ਆ, ਇਸ ਕਰਕੇ ਅਸੀਂ ਰਾਤ ਨੂੰ ਜਾਗ ਨਹੀਂ ਸਕਦੇ, ਕਿਉਂਕਿ ਅਗਲੇ ਦਿਨ ਵੀ ਡਿਊਟੀ ਤੇ ਜਾਣਾ, ਕੰਮ ਤੇ ਪਹੁੰਚਣਾ। ਤਾਂ ਉਹ ਭੈਣ ਭਰਾ ਅੰਮ੍ਰਿਤ ਵੇਲੇ ਦਾ ਨਾਗਾ ਨਾ ਪੈਣ ਦਿਓ ਜੇ। ਅੰਮ੍ਰਿਤ ਵੇਲੇ ਉੱਠ ਕੇ ਸਭ ਤੋਂ ਪਹਿਲਾਂ ਨਹਾਉਣ ਤੋਂ ਪਹਿਲਾਂ, ਮੂੰਹ ਹੱਥ ਪੈਰ ਧੋਣ ਤੋਂ ਪਹਿਲਾਂ ਬਿਸਤਰ ਤੇ ਬੈਠਿਆਂ ਬੈਠਿਆਂ ਪਰਮਾਤਮਾ ਦਾ ਨਾਮ ਜਪਣਾ ਹੈ, ਵਾਹਿਗੁਰੂ ਵਾਹਿਗੁਰੂ ਜੀ ਦਾ ਸਿਮਰਨ ਕਰਨਾ। ਜਾਂ ਫਿਰ ਜੇਕਰ ਤੁਸੀਂ ਜਿਸ ਵੀ ਨਾਮ ਦੇ ਨਾਲ ਪਰਮਾਤਮਾ ਦਾ ਨਾਮ ਜਪਦੇ ਹੋ, ਉਹਨਾਂ ਨੂੰ ਯਾਦ ਕਰਦੇ ਹੋ, ਉਹ ਨਾਮ ਜਪ ਲੈਣਾ ਹੈ ਬਿਸਤਰ ਤੇ ਬੈਠਿਆਂ ਬੈਠਿਆਂ। ਜੇ ਸਿੱਖ ਧਰਮ ਦੇ ਵਿੱਚ ਹੋ ਫਿਰ ਗੁਰਮੰਤਰ ਜਾਂ ਮੂਲ ਮੰਤਰ ਜੀ ਦਾ ਜਾਪ ਕਰੋ। ਫਿਰ ਦਸ ਪੰਦਰਾਂ ਮਿੰਟ ਜਿੰਨੀ ਹਾਜ਼ਰੀ ਤੁਸੀਂ ਲਗਵਾ ਸਕਦੇ ਹੋ ਲਗਵਾ ਕੇ ਫਿਰ ਇਸ਼ਨਾਨ ਕਰ ਲੈਣਾ। ਇਸ਼ਨਾਨ ਕਰਕੇ ਗੁਰਬਾਣੀ ਦਾ ਪਾਠ ਕਰਨਾ, ਭਾਵੇਂ japji sahib ਜੀ ਦਾ ਇੱਕ ਪਾਠ ਕਰ ਲਿਓ। ਜੇ ਪੰਜਾਂ ਬਾਣੀਆਂ ਦਾ ਨਿਤਨੇਮ ਕਰਦੇ ਹੋ ਤਾਂ ਬਹੁਤ ਕਰਮਾਂ ਭਾਗਾਂ ਵਾਲੇ ਹੋ, ਵਾਹਿਗੁਰੂ ਜੀ ਦੀ ਬਹੁਤ ਕਿਰਪਾ ਹੈ। ਜੇਕਰ ਪੰਜਾਂ ਬਾਣੀਆਂ ਦਾ ਨਿਤਨੇਮ ਨਹੀਂ ਕਰਦੇ ਹੋ ਤਾਂ ਸ਼ੁਰੂਆਤ japji sahib ਜੀ ਦੇ ਪਾਠ ਤੋਂ ਕਰ ਲਓ। ਬਸ ਸ਼ੁਰੂਆਤ ਕਰਨ ਦੀ ਦੇਰ ਆ, ਬਾਕੀ ਮਾਲਕ ਦੀ ਕਿਰਪਾ ਕਿੱਥੋਂ ਕਿੱਥੇ ਪਹੁੰਚ ਗਈ ਪਤਾ ਹੀ ਨਹੀਂ ਲੱਗਣਾ। ਸੋ ਕੱਲ੍ਹ ਦੀ ਸ਼ੁਰੂਆਤ ਪਰਮਾਤਮਾ ਦੇ ਨਾਮ ਤੋਂ ਹੋਵੇ, ਅੰਮ੍ਰਿਤ ਵੇਲੇ ਤੋਂ ਹੋਵੇ, ਭਜਨ ਬੰਦਗੀ ਤੋਂ ਹੋਵੇ, ਮਾਲਕ ਦੀਆਂ ਦਿੱਤੀਆਂ ਹੋਈਆਂ ਦਾਤਾਂ ਤੋਂ ਹੋਵੇ। ਦੋਵੇਂ ਹੱਥ ਜੋੜ ਕੇ ਪਰਮਾਤਮਾ ਦੇ ਅੱਗੇ ਅਰਦਾਸ ਬੇਨਤੀ ਕਰਨੀ ਕਿ ਮਹਾਰਾਜ ਸੱਚੇ ਪਾਤਸ਼ਾਹ ਜੀ, ਆਪ ਜੀ ਦੀ ਕਿਰਪਾ ਦੇ ਨਾਲ ਪਿਛਲਾ ਪੂਰਾ ਸਾਲ ਬਹੁਤ ਸੋਹਣਾ ਲੰਘਿਆ। ਆਪ ਜੀ ਨੇ ਆਪਣਾ ਮਿਹਰ ਭਰਿਆ ਹੱਥ ਮੇਰੇ ਸਿਰ ਤੇ ਬਣਾਈ ਰੱਖਿਆ, ਉਹਦੇ ਲਈ ਧੰਨਵਾਦ, ਧੰਨਵਾਦ। ਇਸ ਨਵੇਂ ਵਰੇ ਦੇ ਵਿੱਚ ਵੀ ਮੇਰੇ ਉੱਤੇ ਕਿਰਪਾ ਬਣਾਈ ਰੱਖਣੀ, ਆਪਣਾ ਮਿਹਰ ਭਰਿਆ ਹੱਥ ਮੇਰੇ ਸਿਰ ਤੇ ਰੱਖਣਾ, ਮੇਰੇ ਪਰਿਵਾਰ ਤੇ ਸਿਰ ਤੇ ਰੱਖਣਾ, ਮੇਰੇ ਅਤੇ ਮੇਰੇ ਪਰਿਵਾਰ ਦੇ ਅੰਗ ਸੰਗ ਹੋ ਕੇ ਸਹਾਈ ਹੋਣਾ। ਜੋ ਜੋ ਵੀ ਅਰਦਾਸ ਬੇਨਤੀ ਤੁਸੀਂ ਕਰਨੀ ਹੈ ਨਾ, ਸਵੇਰੇ ਉੱਠ ਕੇ ਅਤੇ ਰਾਤ ਨੂੰ ਸੌਣ ਤੋਂ ਪਹਿਲਾਂ, ਇਹ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਚਰਨਾਂ ਦੇ ਵਿੱਚ ਜ਼ਰੂਰ ਕਰਿਓ। ਫਿਰ ਜਦੋਂ ਦਿਨ ਚੜ੍ਹਿਆ ਹੋ ਸਕੇ ਤਾਂ ਗੁਰੂ ਘਰੇ ਜ਼ਰੂਰ ਜਾਣਾ ਹੈ, ਤੇ ਜੇ ਗੁਰੂ ਘਰੇ ਜਾਓ ਤਾਂ ਨਾਲ ਕੋਈ ਨਾ ਕੋਈ ਭੇਟਾ ਜ਼ਰੂਰ ਲੈ ਕੇ ਜਾਣੀ ਆ। ਭਾਵੇਂ ਤੁਸੀਂ ਘਰ ਤੋਂ ਦੇਗ ਬਣਾ ਕੇ ਲੈ ਜਾਓ ਜਾਂ ਕੋਈ ਵੀ ਵਸਤੂ ਗੁਰੂ ਕੇ ਲੰਗਰਾਂ ਦੇ ਵਿੱਚ ਭੇਟ ਕਰ ਦੇਣਾ, ਕਿਉਂਕਿ ਜਦੋਂ ਅਸੀਂ ਗੁਰੂ ਕੇ ਲੰਗਰ ਦੇ ਵਿੱਚ ਕੋਈ ਵੀ ਚੀਜ਼ ਭੇਟ ਕਰਦੇ ਹਾਂ, ਆਪਣਾ ਹਿੱਸਾ ਪਾ ਕੇ ਆਉਂਦੇ ਹਾਂ, ਤਾਂ ਭਾਵੇਂ ਆਪਾਂ ਇੱਕ ਕੌਲੀ ਆਟੇ ਦੀ ਵੀ ਪਾਈ ਹੋਵੇ, ਉਹ ਵੀ ਪੂਰੀ ਸੰਗਤ ਦੇ ਮੂੰਹ ਵਿੱਚ ਪੈਂਦੀ ਆ। ਉਹ ਕੌਲੀ ਆਟੇ ਦੀ ਕਰਕੇ ਵੀ ਸਾਡੀ ਅਰਦਾਸ ਬੇਨਤੀ ਗੁਰੂ ਘਰ ਦੇ ਵਿੱਚ ਹੁੰਦੀ ਆ। ਗੁਰੂ ਘਰ ਦੇ ਲੰਗਰਾਂ ਦੇ ਵਿੱਚ ਘਰ ਤੋਂ ਤਿਲ ਫੁੱਲ ਭੇਟਾ ਜ਼ਰੂਰ ਭੇਟ ਕਰਨੀ ਚਾਹੀਦੀ ਆ। ਜੇ ਮਾਲਕ ਨੇ ਕਿਰਪਾ ਕੀਤੀ ਆ, ਜ਼ਿਆਦਾ ਕਰ ਸਕਦੇ ਹੋ, ਤਾਂ ਸੰਗਤ ਦੀ ਸੇਵਾ ਜਿੰਨੀ ਕਰੀਏ ਉਨੀ ਹੀ ਘੱਟ ਆ। ਤੇ ਸੰਗਤ ਦੀ ਸੇਵਾ ਕਰਕੇ ਮਹਾਰਾਜ ਸੱਚੇ ਪਾਤਸ਼ਾਹ ਜੀ ਦੀ ਬਹੁਤ ਖੁਸ਼ੀ ਮਿਲਦੀ ਆ। ਸੋ ਕੱਲ੍ਹ ਨੂੰ ਨਵਾਂ ਵਰਾ ਏ, ਕੋਈ ਵੀ ਪ੍ਰਸ਼ਾਦ ਰੂਪੀ ਚੀਜ਼ ਲਿਜਾ ਸਕਦੇ ਹੋ। ਸਭ ਤੋਂ ਵਧੀਆ ਹੋਵੇਗਾ ਕੜਾਹ ਪ੍ਰਸ਼ਾਦ ਦੀ ਦੇਗ। ਬਾਕੀ ਤੁਸੀਂ ਆਪਣਾ ਦੇਖ ਲਿਓ ਜੀ ਕਿ ਤੁਹਾਨੂੰ ਕਿੱਦਾਂ ਚੰਗਾ ਲੱਗਦਾ ਏ, ਤੁਸੀਂ ਕਿੰਨਾ ਕੁ ਖੁਸ਼ੀ-ਖੁਸ਼ੀ ਕਰ ਸਕਦੇ ਹੋ। ਬਾਕੀ ਆਪਣੇ ਵੱਲੋਂ ਤਾਂ ਇੱਦਾਂ ਹੀ ਆ ਕਿ ਗੁਰੂ ਘਰੇ ਜਾਣਾ, ਸੰਗਤ ਦੀ ਸੇਵਾ ਕਰਨੀ ਆ, ਗੁਰੂ ਗੁਰੂ ਕਰਦਿਆਂ ਸੇਵਾ ਕਰਨੀ ਆ, ਗੁਰੂ ਸਾਹਿਬ ਜੀ ਨੂੰ ਪਿਛਲੀਆਂ ਦਿੱਤੀਆਂ ਹੋਈਆਂ ਦਾਤਾਂ ਦੇ ਲਈ ਧੰਨਵਾਦ ਕਰਨਾ ਏ ਤੇ ਅੱਗੇ ਤੋਂ ਮਹਾਰਾਜ ਸੱਚੇ ਪਾਤਸ਼ਾਹ ਜੀ ਤੋਂ ਭਜਨ ਬੰਦਗੀ, ਅੰਮ੍ਰਿਤ ਵੇਲਾ, ਅੰਮ੍ਰਿਤ ਵੇਲੇ ਦਾ ਨਿਤਨੇਮ ਮੰਗਣਾ ਏ, ਗੁਰੂ ਘਰ ਦੀ ਸੇਵਾ ਮੰਗਣੀ ਆ। ਕਿਉਂਕਿ ਸੰਗਤ ਜੀ ਜਦੋਂ ਇਹ ਚੀਜ਼ਾਂ ਮਿਲ ਗਈਆਂ ਤਾਂ ਦੁਨਿਆਵੀ ਚੀਜ਼ਾਂ ਮੰਗਣ ਦੀ ਲੋੜ ਨਹੀਂ ਪੈਂਦੀ, ਸਭ ਦਾਤਾਂ ਆਪਣੇ ਆਪ ਮਗਰ ਮਗਰ ਫਿਰਦੀਆਂ ਨੇ। ਮੰਗਣ ਵਾਲੀ ਚੀਜ਼ ਆ ਗੁਰੂ ਦਾ ਨਾਮ। ਜਦੋਂ ਸਭ ਦਾਤਾਂ ਦੇ ਮਾਲਕ ਨੂੰ ਹੀ ਮੰਗ ਲਿਆ ਤਾਂ ਫਿਰ ਦਾਤਾਂ ਤਾਂ ਆਪਣੇ ਆਪ ਹੀ ਨਾਲ ਆਉਣਗੀਆਂ ਨਾ। ਸੋ ਇਸ ਕਰਕੇ ਉਹ ਸਤਿਗੁਰ ਸੱਚੇ ਪਾਤਸ਼ਾਹ ਜੀ ਤੋਂ ਉਹਨਾਂ ਦਾ ਨਾਮ ਮੰਗਣਾ ਹੈ, ਉਹਨਾਂ ਦੇ ਚਰਨਾਂ ਦਾ ਪ੍ਰੇਮ ਪਿਆਰ ਮੰਗਣਾ ਹੈ। ਕੋਈ ਦੁਨਿਆਵੀ ਦਾਤ ਦੀ ਮੰਗ ਨਹੀਂ ਰੱਖਣੀ ਚਾਹੀਦੀ। ਤੇ ਬਾਕੀ ਨਾਲ ਨਾਲ ਇਹ ਵੀ ਆ ਵੀ ਜੇਕਰ ਦੁਨਿਆਵੀ ਮੰਗ ਮਨ ਦੇ ਵਿੱਚ ਵਾਰ-ਵਾਰ ਆ ਰਹੀ ਆ ਤਾਂ ਫਿਰ ਮੰਗਣ ਦੇ ਵਿੱਚ ਹਰਜ ਵੀ ਨਹੀਂ ਆ। ਗੁਰੂ ਦਾ ਦਰ ਛੱਡ ਕੇ ਹੋਰ ਕਿਤੇ ਨਹੀਂ ਜਾਣਾ, ਕਿਉਂਕਿ ਸਿੱਖ ਨੂੰ ਜੋ ਮਿਲਣਾ ਹੈ ਗੁਰੂ ਨਾਨਕ ਪਾਤਸ਼ਾਹ ਜੀ ਦੇ ਦਰ ਤੋਂ ਹੀ ਮਿਲਣਾ ਹੈ। ਫਿਰ ਸਿੱਧੇ ਹੋ ਕੇ ਖੁੱਲ੍ਹ ਕੇ ਮੰਗ ਲਓ ਜੋ ਚਾਹੀਦਾ ਹੈ, ਤੇ ਮੰਗਣਾ ਖਾਲੀ ਹੱਥ ਨਹੀਂ ਆ। ਨਾਲ ਨਾਮ ਦੀ ਭੇਟਾ ਹੋਵੇ, ਭਜਨ ਬੰਦਗੀ ਦੀ ਭੇਟਾ ਹੋਵੇ, ਅੰਮ੍ਰਿਤ ਵੇਲੇ ਦੀ ਭੇਟਾ ਹੋਵੇ। ਰੋਜ਼ ਅੰਮ੍ਰਿਤ ਵੇਲੇ ਉੱਠੋ, ਨਿਤਨੇਮ ਤੋਂ ਇਲਾਵਾ ਭਾਵੇਂ japji sahib ਜੀ ਦੀ ਬਾਣੀ ਦਾ ਪਾਠ ਕਰ ਲਓ, ਸੁਖਮਨੀ ਸਾਹਿਬ ਜੀ ਦੀ ਬਾਣੀ ਦਾ ਪਾਠ ਕਰ ਲਓ, ਗੁਰਮੰਤਰ ਮੂਲ ਮੰਤਰ ਜਾਪ ਜਿੰਨਾ ਕਰ ਸਕਦੇ ਹੋ ਕਰੋ। ਫਿਰ ਉਸ ਤੋਂ ਬਾਅਦ ਬਾਣੀ ਦੀ ਭੇਟਾ ਰੱਖ ਕੇ, ਸਿਮਰਨ ਦੀ ਭੇਟਾ ਰੱਖ ਕੇ ਫਿਰ ਗੁਰੂ ਸਾਹਿਬ ਜੀ ਤੋਂ ਜੋ ਮੰਗਣਾ ਹੈ ਮੰਗੋ। ਤੇ ਮੰਗਣ ਤੋਂ ਪਹਿਲਾਂ ਦਿੱਤੀਆਂ ਹੋਈਆਂ ਦਾਤਾਂ ਦਾ ਸ਼ੁਕਰਾਨਾ ਜ਼ਰੂਰ ਕਰਨਾ ਹੈ। ਇਹ ਜਿਹੜੇ ਆਪਾਂ ਕੰਮ ਆਪ ਜੀ ਨੂੰ ਦੱਸੇ ਆ ਨਾ ਵੀ ਜਿਵੇਂ ਅੰਮ੍ਰਿਤ ਵੇਲੇ ਉੱਠਣਾ, ਉੱਠ ਕੇ ਬਿਨਾਂ ਨਹਾਤਿਆਂ ਮੂੰਹ ਧੋਤਿਆਂ ਬਿਸਤਰ ਤੇ ਬੈਠ ਕੇ ਨਾਮ ਜਪਣਾ, ਫਿਰ ਇਸ਼ਨਾਨ ਕਰਕੇ ਗੁਰਬਾਣੀ ਦਾ ਪਾਠ ਕਰਨਾ, ਮਾਲਕ ਦੀਆਂ ਦਿੱਤੀਆਂ ਦਾਤਾਂ ਦਾ ਸ਼ੁਕਰਾਨਾ ਕਰਨਾ, ਗਲਤੀਆਂ ਦੀ ਮਾਫੀ ਮੰਗਣੀ, ਰਾਤ ਨੂੰ ਸਮੇਂ ਸਿਰ ਸੌਣਾ, ਸੌਣ ਤੋਂ ਪਹਿਲਾਂ ਵੀ ਪਰਮਾਤਮਾ ਦਾ ਨਾਮ ਜਪਣਾ, ਇਹ ਸਾਰੇ ਕੰਮ ਤੁਸੀਂ ਲਗਾਤਾਰ ਇਹ ਪੂਰਾ ਮਹੀਨਾ ਕਰਿਓ, ਫਿਰ ਵੇਖਣਾ ਵਾਹਿਗੁਰੂ ਜੀ ਦੀ ਕਿਰਪਾ ਦੇ ਨਾਲ ਇਹ ਕੰਮ ਕਰਨਾ ਤੁਹਾਡੀ ਆਦਤ, ਤੁਹਾਡਾ ਸੁਭਾਅ ਬਣ ਜਾਵੇਗਾ। ਮਹਾਂਪੁਰਖ ਜੀ ਕਹਿੰਦੇ ਜਿਹੜੇ ਕੰਮ ਆਪਾਂ ਲਗਾਤਾਰ ਇੱਕੀ ਦਿਨ ਚਾਲੀ ਦਿਨ ਕਰ ਲੈਂਦੇ ਆ ਨਾ, ਉਹ ਕੰਮ ਕਰਨਾ ਸਾਡਾ ਸੁਭਾਅ ਬਣ ਜਾਂਦਾ ਹੈ। ਉਹ ਕੰਮ ਕਰਨਾ ਫਿਰ ਸਾਨੂੰ ਔਖਾ ਨਹੀਂ ਲੱਗਦਾ। ਇਸ ਕਰਕੇ ਜੇ ਕੱਲ੍ਹ ਨੂੰ ਅੰਮ੍ਰਿਤ ਵੇਲੇ ਉੱਠ ਗਏ ਤਾਂ ਬਸ ਮਾਲਕ ਦਾ ਸ਼ੁਕਰਾਨਾ ਕਰਕੇ ਅੰਮ੍ਰਿਤ ਵੇਲਾ ਸੰਭਾਲਣਾ ਹੈ ਅਤੇ ਜੋ ਵੀ ਭਜਨ ਬੰਦਗੀ ਕੀਤੀ, ਪਾਠ ਕੀਤਾ, ਉਹਦੇ ਬਦਲੇ ਉਸ ਤੋਂ ਅਗਲੇ ਦਿਨ ਦਾ ਅੰਮ੍ਰਿਤ ਵੇਲਾ ਮੰਗ ਲੈਣਾ ਕਿ ਮਹਾਰਾਜ ਸੱਚੇ ਪਾਤਸ਼ਾਹ ਹੁਣ ਮੇਰੇ ਤੇ ਇਵੇਂ ਹੀ ਕਿਰਪਾ ਬਣਾਈ ਰੱਖਿਓ, ਮੈਨੂੰ ਅੰਮ੍ਰਿਤ ਵੇਲੇ ਦੇ ਨਾਲ, ਅੰਮ੍ਰਿਤ ਵੇਲੇ ਦੇ ਨਿਤਨੇਮ ਦੇ ਨਾਲ ਜੋੜੀ ਰੱਖਿਓ। ਅੰਮ੍ਰਿਤ ਵੇਲਾ ਅਤੇ ਅੰਮ੍ਰਿਤ ਵੇਲੇ ਦਾ ਨਿਤਨੇਮ ਆਖਰੀ ਸਵਾਸਾਂ ਤੱਕ ਨਿਭ ਜਾਵੇ। ਤੁਸੀਂ ਦੁਪਹਿਰੇ ਜਪੋ, ਸਵੇਰੇ ਜਪੋ, ਸ਼ਾਮ ਨੂੰ ਜਪੋ, ਰਾਤ ਨੂੰ ਜਪੋ, ਜਦੋਂ ਵੀ ਜਪਦੇ ਹੋ ਨਾ, ਮੰਗ ਇੱਕੋ ਹੀ ਰੱਖਿਆ ਕਰੋ, ਅੰਮ੍ਰਿਤ ਵੇਲਾ ਅਤੇ ਅੰਮ੍ਰਿਤ ਵੇਲੇ ਦਾ ਨਿਤਨੇਮ। ਫਿਰ ਦੇਖਣਾ ਕੁਝ ਵੀ ਕਦੇ ਮੰਗਣ ਦੀ ਲੋੜ ਨਹੀਂ ਪੈਣੀ। ਵਾਹਿਗੁਰੂ ਜੀ ਨੇ ਇੰਨੀ ਕਿਰਪਾ ਕਰਨੀ ਕਿ ਸੰਭਾਲਿਆ ਵੀ ਸੰਭਾਲੀ ਨਹੀਂ ਜਾਂਦੀ। ਸੋ ਆਸ ਕਰਦੇ ਹਾਂ ਕਿ ਅੱਜ ਦੀ ਇਹ ਵੀਡੀਓ ਦੀ ਜਾਣਕਾਰੀ ਤੁਹਾਨੂੰ ਚੰਗੀ ਲੱਗੀ ਹੋਵੇ।